America ਵਿੱਚ ਸਿੱਖ ਨੌਜਵਾਨ ਨੇ ਸਿਰਜਿਆ ਇਤਿਹਾਸ, ਕਲੀਵਲੈਂਡ ਸ਼ਹਿਰ ਦਾ ਪਹਿਲਾ ਪੁਲਿਸ ਅਫਸਰ ਬਣਿਆ। ਚਾਰ ਭਾਸ਼ਾਵਾਂ ਦਾ ਜਾਣਕਾਰ ਹੈ ਸੁਖਵੀਰ ਸਿੰਘ ਗਰੇਵਾਲ। America ਦੇ ਕਲੀਵਲੈਂਡ ਸ਼ਹਿਰ ਨੂੰ ਪਹਿਲਾ ਸਿੱਖ ਪੁਲਿਸ ਅਫਸਰ ਮਿਲ ਗਿਆ ਅਤੇ ਸੁਖਵੀਰ ਸਿੰਘ ਗਰੇਵਾਲ ਨੇ ਇਹ ਪ੍ਰਾਪਤੀ ਹਾਸਲ ਕਰਦਿਆਂ ਇਤਿਹਾਸ ਸਿਰਜ ਦਿੱਤਾ ਹੈ। ਕਲੀਵਲੈਂਡ ਪੁਲਿਸ ਵੱਲੋਂ ਹਾਲ ਹੀ ਵਿੱਚ ਦਸਤਾਰ ਅਤੇ ਦਾੜ੍ਹੀ ਬਾਰੇ ਨੀਤੀਆਂ ਵਿੱਚ ਕੀਤੀ ਤਬਦੀਲੀ ਸਦਕਾ ਸੁਖਵੀਰ ਸਿੰਘ ਗਰੇਵਾਲ ਪੁਲਿਸ ਮਹਿਕਮੇ ਵਿੱਚ ਸੇਵਾ ਨਿਭਾਉਣ ਲਈ ਉਤਸ਼ਾਹਤ ਹੋਇਆ। ਚਾਰ ਭਾਸ਼ਾਵਾਂ ਦਾ ਜਾਣਕਾਰ ਸੁਖਵੀਰ ਸਿੰਘ ਗਰੇਵਾਲ ਇਸ ਤੋਂ ਪਹਿਲਾਂ ਅਲਾਇੰਸ ਪੁਲਿਸ ਡਿਪਾਰਟਮੈਂਟ ਅਤੇ ਓਹਾਇਓ ਨੈਸ਼ਨਲ ਗਾਰਡ ਵਿੱਚ ਸੇਵਾਵਾਂ ਨਿਭਾ ਚੁੱਕਾ ਹੈ। ਕਲੀਵਲੈਂਡ ਪੁਲਿਸ ਦੀ ਮੁਖੀ ਡੋਰਥੀ ਟੋਡ ਨੇ ਕਿਹਾ ਕਿ ਸ਼ਹਿਰ ਦੀਆਂ ਸੜਕਾਂ ਤੇ ਗਸ਼ਤ ਕਰਨ ਵਾਲੇ ਅਫਸਰਾਂ ਵਿੱਚ ਸੱਭਿਆਚਾਰਕ ਵੰਨ-ਸੁਵੰਨਤਾ ਕਾਇਮ ਕਰਨ ਲਈ ਅਸੀਂ ਵਚਨਬੱਧ ਹਾਂ ਅਤੇ ਇਹ ਇੱਕ ਬਿਹਤਰੀਨ ਤਰੀਕਾ ਵੀ ਹੈ। ਸੁਖਵੀਰ ਸਿੰਘ ਗਰੇਵਾਲ ਕਲੀਵਲੈਂਡ ਸ਼ਹਿਰ ਦੇ ਲੋਕਾਂ ਦੀ ਹਿਫਾਜ਼ਤ ਅਤੇ ਸੇਵਾ ਦੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਲੈ ਰਿਹਾ ਹੈ ਅਤੇ ਸਿੱਖੀ ਦੇ ਸਿਧਾਂਤ ਉਸ ਨੂੰ ਅੱਗੇ ਲਿਜਾਣ ਵਿੱਚ ਮਦਦ ਕਰਨਗੇ। ਉਧਰ ਸੁਖਵੀਰ ਸਿੰਘ ਗਰੇਵਾਲ ਨੇ ਕਿਹਾ ਕਿ ਸਿੱਖੀ ਦਾ ਮੁੱਖ ਸਿਧਾਂਤ ਨਿਸ਼ਕਾਮ ਸੇਵਾ ਹੈ ਅਤੇ ਉਹ ਕਲੀਵਲੈਂਡ ਪੁਲਿਸ ਵਿੱਚ ਇਹ ਸੇਵਾ ਨਿਭਾਉਣ ਲਈ ਲੰਮੇ ਸਮੇਂ ਤੋਂ ਉਡੀਕ ਕਰ ਰਿਹਾ ਸੀ। ਉਹਨਾਂ ਕਿਹਾ ਕਿ ਪੁਲਿਸ ਦੀ ਨੌਕਰੀ ਦੌਰਾਨ ਤੁਹਾਨੂੰ ਉਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ ਜਿਨ੍ਹਾਂ ਬਾਰੇ ਤੁਸੀਂ ਬਿਲਕੁਲ ਨਹੀਂ ਜਾਣਦੇ। ਨਵੇਂ ਤੌਰ ਤਰੀਕੇ ਅਪਣਾਉਂਦਿਆਂ ਅੱਗੇ ਵਧਣਾ ਅਤੇ ਕਮਿਊਨਿਟੀ ਨੂੰ ਸੁਰੱਖਿਅਤ ਰੱਖਣਾ ਹਰ ਪੁਲਿਸ ਅਫਸਰ ਦਾ ਫਰਜ਼ ਹੈ, ਜਿਸ ਨੂੰ ਤਨਦੇਹੀ ਨਾਲ ਨਿਭਾਉਣ ਦਾ ਯਤਨ ਕਰਾਂਗਾ। ਸੁਖਵੀਰ ਸਿੰਘ ਗਰੇਵਾਲ ਨੇ ਇਹ ਵੀ ਦੱਸਿਆ ਕਿ ਭਾਈਚਾਰੇ ਨਾਲ ਸੰਬੰਧਿਤ ਜਿਹੜੇ ਨੌਜਵਾਨ ਪੁਲਿਸ ਵਿੱਚ ਭਰਤੀ ਹੋਣਾ ਚਾਹੁੰਦੇ ਨੇ, ਉਹ ਤਿੰਨ ਜਨਵਰੀ ਤੋਂ ਪੰਜ ਜਨਵਰੀ ਤੱਕ ਚੱਲਣ ਵਾਲੀ ਵਿਸ਼ੇਸ਼ ਭਰਤੀ ਮੁਹਿੰਮ ਵਿੱਚ ਸ਼ਾਮਲ ਹੋ ਸਕਦੇ ਨੇ। ਕਲੀਵਲੈਂਡ ਪੁਲਿਸ ਵਿੱਚ ਭਰਤੀ ਹੋਣ ਦੇ ਇੱਛੁਕ ਨੌਜਵਾਨ ਦੋ ਇੱਕ ਛੇ ਛੇ ਦੋ ਤਿੰਨ ਬਵੰਜਾ ਤੇਤੀ ਤੇ ਕਾਲ ਕਰਦਿਆਂ ਵਧੇਰੇ ਜਾਣਕਾਰੀ ਹਾਸਲ ਕਰ ਸਕਦੇ ਨੇ। ਇੱਥੇ ਦੱਸਣਾ ਬਣਦਾ ਹੈ ਕਿ America ਵਿੱਚ ਦਸਤਾਰਧਾਰੀ ਪੁਲਿਸ ਅਫਸਰ ਹੋਣ ਦਾ ਮਾਣ ਸੰਦੀਪ ਸਿੰਘ ਧਾਲੀਵਾਲ ਨੂੰ ਹਾਸਲ ਹੋਇਆ, ਪਰ ਮੰਦਭਾਗੇ ਤੌਰ ਤੇ ਸੰਦੀਪ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਦੂਜੇ ਪਾਸੇ ਗੁਰਸੋਚ ਕੌਰ ਨੇ ਪਹਿਲੀ ਦਸਤਾਰਧਾਰੀ ਮਹਿਲਾ ਸਿੱਖ ਅਫਸਰ ਹੋਣ ਦਾ ਮਾਣ ਹਾਸਲ ਕੀਤਾ, ਜਦੋਂ ਉਹ ਦੋ ਹਜ਼ਾਰ ਅਠਾਰਾਂ ਵਿੱਚ ਨਿਊਯਾਰਕ ਪੁਲਿਸ ਦਾ ਹਿੱਸਾ ਬਣੀ। ਕੈਲੀਫੋਰਨੀਆ ਸੂਬੇ ਦੇ ਮੋਡੈਸਟੋ ਸ਼ਹਿਰ ਵਿੱਚ ਪਹਿਲਾ ਸਿੱਖ ਪੁਲਿਸ ਅਫਸਰ ਹੋਣ ਦਾ ਮਾਣ ਵਰਿੰਦਰ ਸਿੰਘ ਖੁਣਖੁਣ ਨੇ ਹਾਸਲ ਕੀਤਾ, ਜੋ ਸਾਬਤ ਸੂਰਤ ਰੂਪ ਵਿੱਚ ਭਰਤੀ ਹੋਇਆ, ਜਦਕਿ ਵਰਿੰਦਰ ਸਿੰਘ ਦੀ ਭਰਤੀ ਤੋਂ ਪਹਿਲਾਂ ਪੁਲਿਸ ਅਫਸਰ ਦੀ ਦਾੜ੍ਹੀ ਸ਼ੇਵ ਕੀਤੀ ਹੋਣੀ ਲਾਜ਼ਮੀ ਹੁੰਦੀ ਸੀ। ਇੱਥੇ ਦੱਸਣਾ ਬਣਦਾ ਹੈ ਕਿ ਨਿਊਯਾਰਕ ਸ਼ਹਿਰ ਦੀ ਪੁਲਿਸ ਵਿੱਚ ਕਈ ਸਿੱਖ ਅਫਸਰ ਸੇਵਾਵਾਂ ਨਿਭਾ ਰਹੇ ਨੇ। Bureau report, Hamdard T V.